Mohali press club phase ਚਾਰ ਵਿਖੇ ਇੱਕ ਪ੍ਰੈਸ ਕਾਨਫਰੰਸ ਦੌਰਾਨ ਫਰੂਡਨਬਰਗ ਨੋਕ ਮਜ਼ਦੂਰ ਏਕਤਾ ਯੂਨੀਅਨ ਨਾਲ ਸੰਬੰਧਤ ਵੱਲੋਂ ਪੰਜਾਬ ਏਟਕ ਦੇ ਜਨਰਲ ਸਕੱਤਰ ਨਿਰਮਲ ਸਿੰਘ ਧਾਲੀਵਾਲ ਅਤੇ ਉਪ ਪ੍ਰਧਾਨ ਵਿਨੋਦ ਚੁੱਘ ਦੀ ਅਗਵਾਈ ਵਿੱਚ ਦੱਸਿਆ ਗਿਆ ਕਿ ਫਰੂਡਨਬਰਗ ਨੋਕ ਪ੍ਰਾਈਵੇਟ ਲਿਮਟਿਡ ਕੰਪਨੀ ਦੇ ਪ੍ਰਬੰਧਕਾਂ ਵੱਲੋਂ ਕੰਪਨੀ ਦੀ ਥਾਂ ਨੂੰ ਮੋਰਿੰਡਾ ਵਿਖੇ ਤਬਦੀਲ ਕਰਨ ਦੇ ਨਾਂ ਉੱਤੇ ਗੈਰ ਕਾਨੂੰਨੀ ਢੰਗ ਨਾਲ ਬੰਦ ਕਰਕੇ ਕਰੀਬ ਛੇ ਸੌ ਕੰਟਰੈਕਟ ਵਰਕਰਾਂ ਦੀਆਂ ਨੌਕਰੀਆਂ ਸਮਾਪਤ ਕਰਨ ਅਤੇ ਰੋਜ਼ੀ ਰੋਟੀ ਉੱਤੇ ਡਾਕਾ ਮਾਰਨ ਦੀਆਂ ਤਿਆਰੀਆਂ ਕੀਤੀਆਂ ਜਾ ਰਹੀਆਂ ਹਨ। ਜਥੇਬੰਦੀ ਵੱਲੋਂ ਐਲਾਨ ਕੀਤਾ ਗਿਆ ਹੈ ਕਿ ਜੇਕਰ ਪੰਜਾਬ ਸਰਕਾਰ, ਕਿਰਤ ਵਿਭਾਗ ਅਤੇ ਪ੍ਰਬੰਧਕਾਂ ਨੇ ਵਰਕਰਾਂ ਦੀਆਂ ਨੌਕਰੀਆਂ ਦੀ ਸੁਰੱਖਿਆ ਨਾ ਕੀਤੀ ਤਾਂ ਆਉਂਦੀ ਉਨੱਤੀ ਜਨਵਰੀ ਦੋ ਹਜ਼ਾਰ ਚੌਵੀ ਨੂੰ ਪਿੰਡ ਬਾਸ਼ਮਾ ਵਿਖੇ ਕੰਪਨੀ ਸਾਹਮਣੇ ਸਮੇਤ ਇਲਾਕੇ ਦੇ ਲੋਕਾਂ ਦੀ ਮਦਦ ਨਾਲ ਵਿਸ਼ਾਲ ਰੋਸ ਧਰਨਾ ਦਿੱਤਾ ਜਾਵੇਗਾ।
ਮੈਂ ਮੈਂ ਫਰੂਡਨਬਰਗ ਨੋਕ ਕੰਪਨੀ ਦੇ ਵਿੱਚ ਕੰਮ ਕਰਦਾ ਜੀ। ਇਹ ਆਪਾਂ ਨੇ ਠੇਕੇਦਾਰ ਵਰਕਰਾਂ ਦੀ ਯੂਨੀਅਨ ਬਣਾਈ ਸੀ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ, ਢਾਈ ਸਾਲ ਪਹਿਲਾਂ, ਕਿਉਂਕਿ ਇੱਥੇ ਬੜਾ ਭੇਦਭਾਵ ਕੀਤਾ ਜਾ ਰਿਹਾ ਸੀ ਪੱਕੇ ਵਰਕਰ ਤੇ ਕੱਚੇ ਵਰਕਰਾਂ ਦੇ ਨਾਲ। ਤੇ ਢਾਈ ਸਾਲ ਹੋ ਗਏ ਲਗਾਤਾਰ ਆਪਣੇ ਸੰਘਰਸ਼ ਕਰ ਰਹੇ ਹਾਂ। ਕੰਪਨੀ ਨੇ ਠੇਕਾ ਵਰਕਰਾਂ ਨੂੰ ਦੋ ਵਾਰ ਇਹਨਾਂ ਨੇ ਬਾਹਰ ਕੱਢ ਦਿੱਤਾ ਹੈ ਇਲੀਗਲ ਤਰੀਕੇ ਨਾਲ। ਪਹਿਲਾਂ ਸਟਾਰਟਿੰਗ ਦੇ ਵਿੱਚ ਇੱਕ ਸੌ ਅਠਾਈ ਵਰਕਰਾਂ ਨੂੰ ਕੱਢਿਆ ਸੀ, ਉਹਦੇ ਬਾਅਦ ਲਾਸਟ ਲਾਸਟ ਈਅਰ ਇਹਨਾਂ ਨੇ ਅੱਠ ਸੌ ਚਾਰ ਬੰਦਿਆਂ ਨੂੰ, ਇੱਕ ਸੌ ਚਾਰ ਬੰਦਿਆਂ ਦਾ ਟਰਮੀਨੇਟ ਕਰਕੇ ਬਾਕੀ ਸੱਤ ਸੌ ਬੰਦਿਆਂ ਦਾ ਗੇਟ ਬੰਦ ਕਰ ਦਿੱਤਾ ਸੀ। ਜਦੋਂ ਆਪਾਂ ਨੇ ਪੰਦਰਾਂ ਅਗਸਤ ਦੋ ਹਜ਼ਾਰ ਇੱਕੀ ਨੂੰ ਇਹ ਯੂਨੀਅਨ ਬਣਾਈ ਸੀ, ਜਦ ਸਾਡੇ ਨਾਲ ਇੱਕ ਹਜ਼ਾਰ ਅੱਸੀ ਵਰਕਰ ਠੇਕੇ 'ਤੇ ਕੰਮ ਕਰਦੇ ਸੀ। ਇਹਨਾਂ ਢਾਈ ਸਾਲਾਂ ਦੌਰਾਨ ਕੰਪਨੀ ਨੇ ਧੱਕੇਸ਼ਾਹੀ ਕਰਕੇ ਸਾਡੇ ਚਾਰ ਸੌ ਵਰਕਰ, ਲਗਭਗ ਚਾਰ ਸੌ ਵਰਕਰਾਂ ਨੂੰ ਕੱਢ ਦਿੱਤਾ ਹੈ। ਕਿਸੇ ਨੂੰ ਲਾਈਨ 'ਤੇ ਜ਼ਿਆਦਾ ਵਰਕਲੋਡ ਦੇ ਕੇ ਮਨੁੱਖੀ ਸਮਰੱਥਾ ਜ਼ਿਆਦਾ ਕੰਮ ਲੈਂਦੇ ਨੇ, ਦੋ ਦੋ ਮਸ਼ੀਨਾਂ ਚਲਵਾਉਂਦੇ ਨੇ ਜਾਣਬੁੱਝ ਕੇ, ਤੇ ਠੇਕੇ ਵਰਕਰਾਂ ਤੋਂ ਦੋ ਦੋ ਮਸ਼ੀਨਾਂ ਚਲਵਾਉਂਦੇ ਨੇ। ਜੋ ਔਨ ਰੋਲ ਵਰਕਰ ਹੈ ਉਹ ਇੱਕ ਮਸ਼ੀਨ ਚਲਾਉਂਦੇ ਨੇ, ਨਾ ਹੀ ਉਹ ਕੰਮ ਕਰਦੇ ਨੇ। ਜਿਹੜਾ ਬੰਦਾ ਜ਼ਿਆਦਾ ਕੰਮ ਕਰਦਾ ਉਹਦੇ ਨਾਲ ਸ਼ੋਸ਼ਣ ਬਹੁਤ ਜ਼ਿਆਦਾ ਕੰਪਨੀ ਦੇ ਵਿੱਚ ਹੋ ਰਿਹਾ ਲਗਾਤਾਰ, ਜਦੋਂ ਦੀ ਅਸੀਂ ਯੂਨੀਅਨ ਬਣਾਈ ਹੈ। ਯੂਨੀਅਨ ਬਣਾਉਣ ਦਾ ਮੁੱਖ ਕਾਰਨ ਇਹ ਰਿਹਾ ਸੀ, ਇੱਥੇ ਠੇਕਾ ਵਰਕਰ ਵੀ ਦਸ ਸਾਲ ਤੋਂ ਪੰਦਰਾਂ ਸਾਲ ਤੋਂ ਕੰਮ ਕਰ ਰਹੇ ਸੀ। ਇਹਨਾਂ ਨੇ ਇੱਕ ਪਲਾਂਟ ਆਪਣਾ ਚੇਨਈ ਦੇ ਵਿੱਚ ਲਗਾਇਆ ਸੀ, ਤੇ ਚੇਨਈ ਜਦੋਂ ਪਲਾਂਟ ਲੱਗਿਆ ਸੀ ਤਾਂ ਜੋਬ ਜੋਬ ਸਿਕਿਉਰਿਟੀ ਦੇ ਉੱਤੇ ਸਵਾਲ ਉੱਠੇ ਸੀ। ਇਹਨਾਂ ਨੇ ਠੇਕੇ ਵਰਕਰਾਂ ਦੀ ਸਰਵਿਸ ਖਤਮ ਕਰਨੀ ਸਟਾਰਟ ਕਰ ਦਿੱਤੀ ਸੀ, ਇਹਨਾਂ ਨੇ ਕਾਰਡ ਨੰਬਰ ਚੇਂਜ ਕਰਨੇ ਸਟਾਰਟ ਕਰਤੇ ਸੀ ਸਾਡੇ। ਤਾਂ ਸਾਨੂੰ ਇੱਕ ਯੂਨੀਅਨ ਬਣਾਉਣੀ ਪਈ ਸੀ ਠੇਕਾ ਵਰਕਰਾਂ ਦੀ। ਉਹਦੇ ਬਾਅਦ ਲਗਾਤਾਰ ਅਸੀਂ ਸੰਘਰਸ਼ ਕਰਦੇ ਰਹੇ ਹਾਂ। ਲੇਬਰ ਡਿਪਾਰਟਮੈਂਟ ਨੂੰ ਆਪਾਂ ਅਨੇਕੋਂ ਸ਼ਿਕਾਇਤਾਂ ਦਿੱਤੀਆਂ ਕਿ ਵੀ ਸਾਡੇ ਵਰਕਰਾਂ ਨੂੰ ਜਾਣਬੁੱਝ ਕੇ ਧੱਕੇਸ਼ਾਹੀ ਨਾਲ ਕੱਢਿਆ ਜਾ ਰਿਹਾ ਹੈ। ਤੇ ਅੱਜ ਦੀ ਡੇਟ ਦੇ ਵਿੱਚ ਸਾਡੇ ਇੱਕ ਹਜ਼ਾਰ ਅੱਸੀ ਵਰਕਰਾਂ ਤੋਂ ਛੇ ਸੌ ਵਰਕਰ ਰਹਿ ਗਏ ਆ ਕੰਪਨੀ ਦੇ ਵਿੱਚ, ਠੇਕਾ ਵਰਕਰਾਂ ਜਿਹੜੇ। ਤੇ ਹੁਣ ਅਸੀਂ ਸਾਡੀ ਇਹੀ ਮੰਗ ਹੈ ਸਰਕਾਰ ਤੋਂ ਵੀ, ਲੇਬਰ ਡਿਪਾਰਟਮੈਂਟ ਤੋਂ ਵੀ, ਵੀ ਜਦੋਂ ਇਹ ਪਲਾਂਟ ਸ਼ਿਫਟ ਕਰ ਰਹੇ ਨੇ, ਇੱਕ ਪਲਾਂਟ ਇਹਨਾਂ ਨੇ ਬਾਸਮਾ ਤੋਂ ਚੇਨਈ ਲਗਾ ਲਿਆ, ਹੁਣ ਇੱਕ ਗੁੰਮਰਾਹ ਕਰਨ ਵਾਸਤੇ ਇੱਕ ਮੋਰਿੰਡੇ ਪਲਾਂਟ ਲਗਾਇਆ, ਉਹ ਹੈ ਸ਼੍ਰੀ ਭਗਵੰਤ ਮਾਨ ਸੀਐਮ ਸਾਹਿਬ ਨੇ ਵੀ ਕਿਹਾ ਆਪਣੀ ਵੀਡੀਓ ਦੇ ਵਿੱਚ ਕਿ ਉਹ ਸੈਂਸਰ ਪਲਾਂਟ ਹੈ, ਇੱਥੇ ਕਾਰਾਂ ਦੀ ਆਇਲ ਸੀਲ ਬਣਦੀ ਹੈ। ਜਿਹੜਾ ਸੇਮ ਵਰਕ ਹੈ ਉਹ ਚੇਨਈ ਚਲੇਗਾ, ਜਿਹੜਾ ਮੋਰਿੰਡੇ ਦੇ ਵਿੱਚ ਵਰਕ ਹੈ ਉਹ ਸੈਂਸਰ ਪਲਾਂਟ ਦਾ ਹੈ। ਤੇ ਸਾਨੂੰ ਗੁੰਮਰਾਹ ਕਰ ਰਹੇ ਨੇ, ਸਰਕਾਰ ਨੂੰ ਵੀ ਗੁੰਮਰਾਹ ਕਰ ਰਹੇ ਨੇ ਕਿ ਇਹ ਮਸ਼ੀਨਰੀ ਮੋਰਿੰਡੇ ਲੱਗੇਗੀ, ਜਦਕਿ ਇਹ ਸਰਾਸਰ ਗਲਤ ਹੈ। ਇਹ ਸਿਰਫ ਇਹ ਦਿਖਾ ਰਹੇ ਨੇ ਸਰਕਾਰ ਨੂੰ ਅਸੀਂ ਪੰਜਾਬ ਦੇ ਵਿੱਚ ਪੰਜਾਬ ਦੀ ਮਸ਼ੀਨਰੀ ਸ਼ਿਫਟ ਕਰ ਰਹੇ ਹਾਂ। ਉਹ ਤੋਂ ਜਦੋਂ ਇਹ ਸਾਨੂੰ ਕੱਢ ਦੇਣਗੇ, ਉਹਦੇ ਬਾਅਦ ਇਹਨਾਂ ਨੇ ਚੇਨਈ ਲੈ ਕੇ ਜਾਣਾ ਹੈ ਸਾਰਾ ਪਲਾਂਟ। ਤਾਂ ਅਸੀਂ ਸਰਕਾਰ ਤੋਂ ਇਹੀ ਡਿਮਾਂਡ ਕਰਦੇ ਹਾਂ ਕਿ ਜਦੋਂ ਇਹ ਮਸ਼ੀਨਰੀ ਸ਼ਿਫਟ ਕਰ ਰਹੇ ਹੈ, ਔਰ ਲੀਗਲੀ ਵੀ ਹੈਗਾ, ਜੇ ਪੱਚੀ ਉਹਦੇ ਵਿੱਚ ਵੀ ਲਿਖਿਆ ਗਿਆ ਕਿ ਜਦੋਂ ਤੁਸੀਂ ਪਲਾਂਟ ਬੰਦ ਕਰਦੇ ਹੈ ਤਾਂ ਤੁਹਾਨੂੰ ਇੱਕ ਪਰਮਿਸ਼ਨ ਲੈਣੀ ਪੈਂਦੀ ਹੈ ਲੇਬਰ ਡਿਪਾਰਟਮੈਂਟ ਤੋਂ ਕਿ ਜਿਹੜੀ ਮਸ਼ੀਨਰੀ ਤੁਸੀਂ ਲੈ ਕੇ ਜਾ ਰਹੇ ਹੋ, ਜਿਹੜੇ ਵਰਕਰ ਉਹਨਾਂ ਦੇ ਕੰਮ ਕਰ ਰਹੇ ਆ, ਵੀ ਉਹਨਾਂ ਨੂੰ ਨਾਲ ਦੀ ਨਾਲ ਸ਼ਿਫਟ ਕੀਤਾ ਜਾਵੇ। ਤਾਂ ਹੁਣ ਕੰਪਨੀ ਅੱਜ ਦੀ ਡੇਟ ਦੇ ਵਿੱਚ ਮਸ਼ੀਨਰੀ ਸ਼ਿਫਟ ਕਰਨੀ ਇਲੀਗਲ ਤਰੀਕੇ ਨਾਲ ਸਟਾਰਟ ਕਰਦੀ ਹੈ। ਪੱਚੀ ਦਸੰਬਰ ਨੂੰ ਇਹਨਾਂ ਨੇ ਮਸ਼ੀਨਰੀ ਪੱਟ ਕੇ ਪਹਿਲਾਂ ਵੀ ਦਸ ਮਸ਼ੀਨਾਂ ਲੈ ਕੇ ਗਏ ਆ, ਚਾਰ ਮਸ਼ੀਨਾਂ ਹੁਣ ਲੈ ਕੇ ਗਏ ਆ। ਅਸੀਂ ਲਗਾਤਾਰ ਸ਼ਿਕਾਇਤਾਂ ਦੇ ਰਹੇ ਹਾਂ, ਇੰਡਸਟਰੀ ਡਿਪਾਰਟਮੈਂਟ ਨੂੰ ਵੀ, ਡਾਇਰੈਕਟਰ ਸਾਹਿਬ ਨੂੰ ਮਿਲ ਕੇ ਆਏ ਹਾਂ ਕਿ ਲਗਾਤਾਰ ਇਲੀਗਲ ਕੰਮ ਕਰ ਰਹੇ ਆ, ਕੋਈ ਪਰਮਿਸ਼ਨ ਨਹੀਂ ਲੈ ਰਹੇ ਤੇ ਲੇਕਿਨ ਉਹ ਕੋਈ ਸਾਡੀ ਕੋਈ ਗੱਲ ਨਹੀਂ ਸੁਣ ਰਹੇ। ਤਾਂ ਕਰਕੇ ਅੱਜ ਅਸੀਂ ਤੁਹਾਡੇ ਵਿਚਕਾਰ ਇਕੱਠੇ ਹੋਏ ਹਾਂ। ਆਪਾਂ ਇੱਕ ਪ੍ਰੈਸ ਕਲੱਬ ਦੇ ਮੀਟਿੰਗ ਕਰ ਰਹੇ ਹਾਂ ਕਿ ਸਾਡੀ ਗੱਲ ਇਹ ਸਰਕਾਰ ਤੱਕ ਜਾਵੇ, ਲੇਬਰ ਡਿਪਾਰਟਮੈਂਟ ਨੂੰ ਜਾਵੇ, ਇੰਡਸਟਰੀ ਡਿਪਾਰਟਮੈਂਟ ਨੂੰ ਜਾਵੇ ਕਿ ਇਹ ਸਾਨੂੰ ਬੇਰੁਜ਼ਗਾਰ ਕਰਨ ਦੀ ਇਹਨਾਂ ਦੀ ਪਲਾਨਿੰਗ ਹੈ। ਤੇ ਜੇ ਇਹ ਕੰਮ ਇਦਾਂ ਹੀ ਚੱਲਦਾ ਰਿਹਾ ਤਾਂ ਸਾਨੂੰ ਮਜਬੂਰਨ ਫਿਰ ਸੜਕਾਂ ਤੇ ਆਉਣਾ ਪਏਗਾ, ਸਾਨੂੰ ਰੋਸ ਰੈਲੀਆਂ ਕਰਨੀਆਂ ਪੈਣਗੀਆਂ ਆਪਣੇ ਪਰਿਵਾਰਾਂ ਨੂੰ ਲੈ ਕੇ। ਤਾਂ ਅੱਜ ਅਸੀਂ ਇਹ ਐਲਾਨ ਕਰਦੇ ਹਾਂ ਕਿ ਉਨੱਤੀ ਤਰੀਕ ਨੂੰ ਅਸੀਂ ਇੱਕ ਧਰਨਾ ਲਾਉਣ ਜਾ ਰਹੇ ਹਾਂ ਲੇਬਰ ਡਿਪਾਰਟਮੈਂਟ Mohali ਦਸ ਫੇਸ ਦੇ ਅੱਗੇ, ਐਡੀਸ਼ਨਲ ਲੇਬਰ ਕਮਿਸ਼ਨਰ ਔਰ ਲੇਬਰ ਕਮਿਸ਼ਨਰ ਦੇ ਅੱਗੇ, ਕਿ ਸਾਡੀ ਮੰਗਾਂ ਨੂੰ ਸੁਣਿਆ ਜਾਵੇ, ਸਾਨੂੰ ਜੋਬ ਸਿਕਿਉਰਿਟੀ ਦਿੱਤੀ ਜਾਵੇ ਔਰ ਸਾਡੇ ਜਿਹੜੇ ਜਿੰਨੇ ਵੀ ਮਸਲੇ ਆ ਮਜ਼ਦੂਰਾਂ ਦੇ ਉਹ ਹੱਲ।